ਲਾਵੈ ਮਨ ਹੀਤ, ਹਮ ਨਿਰਗੁਣਿਆਰ ਨੀਚ ਅਆਨ, ਨਾਨਕ ਤੁਮਰੀ।
ਪਾਣੀ ਦੀ ਮੰਗ ਕਰਦੇ ਤਾਂ ਆਪ ਜੀ ਨੂੰ ਪਾਣੀ ਨਹੀਂ ਸੀ ਦਿੱਤਾ ਜਾਂਦਾ। ਇੱਕ ਦਿਨ ਐਸਾ ਹੋਇਆ, ਆਪ ਜੀ ਨੇ ਹਿੰਮਤ ਕਰਕੇ ਉਸ ਘੜੇ ਵਿੱਚੋਂ ਪਾਣੀ ਪੀ ਲਿਆ ਜਿੱਥੋਂ ਬਾਕੀ ਸਾਰੇ ਬੱਚਿਆਂ ਨੂੰ ਪਾਣੀ ਪਿਲਾਇਆ ਜਾਂਦਾ ਸੀ। ਤਾਂ ਮਾਸਟਰ ਜੀ ਬਹੁਤ ਨਾਰਾਜ਼ ਹੋਏ, ਆਪ ਜੀ ਨੂੰ ਬਹੁਤ ਝਿੜਕਾਂ, ਮਾਰ ਪਈ, ਸਕੂਲੋਂ ਕੱਢਣ ਤੱਕ ਦੀ ਨੌਬਤ ਆ ਗਈ। ਇਸ ਤਰ੍ਹਾਂ ਹੌਲੀ ਹੌਲੀ ਸਮੇਂ ਮੁਤਾਬਕ ਬਾਬਾ ਸਾਹਿਬ ਨੇ ਮੈਟ੍ਰਿਕ ਪਾਸ ਕੀਤੀ। ਮੈਟ੍ਰਿਕ ਪਾਸ ਤੋਂ ਕਰਨ ਤੋਂ ਬਾਅਦ ਬੀਏ ਪਾਸ ਕੀਤੀ। ਇਸ ਤੋਂ ਅੱਗੇ ਉੱਚ ਵਿੱਦਿਆ ਪ੍ਰਾਪਤ ਕਰਨ ਵਾਸਤੇ, ਸਾਧ ਸੰਗਤ ਜੀ, ਉਸ ਵੇਲੇ ਦੇ ਹਾਲਾਤ ਇੱਦਾਂ ਦੇ ਸਨ, ਆਪਾਂ ਨੂੰ ਪਤਾ ਹੀ ਆ ਕਿ ਆਪਾਂ ਬੱਚਿਆਂ ਨੂੰ ਪੜ੍ਹਾਉਂਦੇ ਆ ਕਿ ਕਿੰਨੀ ਮੁਸ਼ਕਲਾਂ ਵਿੱਚੋਂ ਸਾਨੂੰ ਲੰਘਣਾ ਪੈਂਦਾ। ਉਸ ਵੇਲੇ ਮਹਾਰਾਜਾ ਬੜੌਦਾ ਜੀ ਨੇ ਆਪ ਜੀ ਦੀ ਸਹਾਇਤਾ ਕੀਤੀ। ਆਪ ਜੀ ਨੇ ਲੰਡਨ ਵਿਖੇ ਜਾ ਕੇ ਉੱਚ ਵਿੱਦਿਆ ਪ੍ਰਾਪਤ ਕਰਨ ਵਾਸਤੇ, ਕੋਲੰਬੀਆ ਯੂਨੀਵਰਸਿਟੀ ਅਮਰੀਕਾ ਵਿੱਚ ਜਾ ਕੇ ਜੋ ਵਿੱਦਿਆ ਪ੍ਰਾਪਤ ਕਰਨ ਵਾਸਤੇ ਮਹਾਰਾਜਾ ਗਾਇਕਵਾੜ ਨੇ
ਸਾਡੇ ਸਾਹਮਣੇ ਰੱਖੀ, ਇੱਕ ਵਿਚਾਰ ਸਾਡੇ ਸਾਹਮਣੇ ਰੱਖਿਆ ਕਿ be educate, be agitate, be organized. ਉਹ ਕਹਿੰਦੇ ਸਿੱਖਿਅਤ ਹੋਵੋ। ਉਸ ਤੋਂ ਬਾਅਦ ਕਹਿੰਦੇ ਸੀ ਸੰਘਰਸ਼ ਕਰੋ ਔਰ ਆਪਣੇ ਆਪ ਨੂੰ ਇਕੱਠੇ ਰੱਖੋ। ਸੋ ਸਿੱਖਿਆ ਦਾ ਜਦੋਂ ਅਸੀਂ ਗੱਲ ਕਰਦੇ ਹਾਂ, ਐਜੂਕੇਸ਼ਨ ਦੀ ਗੱਲ ਕਰਦੇ ਹਾਂ, ਪੜ੍ਹਾਈ ਦੀ ਗੱਲ ਕਰਦੇ ਹਾਂ, ਤਾਂ ਮਤ ਸਮਝੋ ਕਿ ਆਪਣੇ ਬੱਚੇ ਨੂੰ ਸਕੂਲ ਕਾਲਜ ਦੀਆਂ ਕੰਧਾਂ ਦੇ ਵਿੱਚ ਕੁਝ ਗਿਆਨ ਦੇ ਟੋਟਕੇ ਰਟਾ ਦੇਣਾ ਪੜ੍ਹਾਈ ਹੁੰਦੀ ਹੈ। ਨਹੀਂ, ਉਹਨਾਂ ਦਾ ਮਤਲਬ ਸੀ ਕਿ ਸਕੂਲ ਕਾਲਜ ਯੂਨੀਵਰਸਿਟੀ ਦੀਆਂ ਕਿਤਾਬਾਂ ਤੋਂ ਇਲਾਵਾ ਸਾਡੇ ਬੱਚੇ ਕੀ ਪੜ੍ਹਦੇ ਨੇ। ਉਹਨਾਂ ਦੀ ਉਸ ਪੜ੍ਹਾਈ ਨਾਲ ਸੀ ਕਿ ਉਹ ਪੜ੍ਹਾਈ ਜਿਸ ਨਾਲ ਇੱਕ ਵਿਅਕਤੀ ਨੂੰ ਸਮਝ ਪੈਦਾ ਲੱਗੇ ਔਰ ਉਹ ਸਮਝ ਕਿ ਉਹ ਵਿਅਕਤੀ ਇਹ ਸਮਝੇ ਕਿ ਜ਼ਿੰਦਗੀ ਵਿੱਚ ਕੀ ਹੋ ਰਿਹਾ, ਮੇਰੇ ਨਾਲ ਮਾੜਾ ਕੀ ਹੋ ਰਿਹਾ, ਮਾੜੇ ਦਾ ਉਹ ਵਿਰੋਧ ਕਰਨਾ ਸਿੱਖੇ ਔਰ ਚੰਗੇ ਦੇ ਨਾਲ ਉਹ ਮੋਢੇ ਨਾਲ ਮੋਢਾ ਲਾ ਕੇ ਅੱਗੇ ਤੁਰਨਾ ਸਿੱਖੇ। ਐਜੂਕੇਸ਼ਨ ਦਾ ਮਤਲਬ ਇਹ ਹੈ। ਸੋ ਇਸ ਕਰਕੇ ਅੱਜ ਦੇ ਦੌਰ ਦੇ ਵਿੱਚ ਜਿੱਥੇ ਮੀਡੀਆ ਦਾ ਯੁੱਗ ਆ ਗਿਆ, ਜਿੱਥੇ ਮੋਬਾਈਲ ਦਾ ਯੁੱਗ ਆ ਗਿਆ, ਬੱਚੇ ਮੋਬਾਈਲ ਨਾਲ ਚਿੰਬੜ ਗਏ ਨੇ, ਤਾਂ ਸਭ ਤੋਂ ਵੱਡੀ ਗੱਲ ਹੈ ਇੱਕ ਤਰਾਸਦੀ ਇਹ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਸਹੀ ਸਿੱਖਿਆ ਕਦੋਂ ਦੇਣੀ ਹੈ। ਸੋ ਅੱਜ ਦੇ ਦੌਰ ਦੇ ਵਿੱਚ ਸਭ ਤੋਂ ਚਿੰਤਾ ਵਾਲੀ ਗੱਲ ਹੈ, ਤੁਸੀਂ ਵੀ ਅੱਜ ਬੈਠੇ ਹੋ, ਖਾਸ ਤੌਰ ਤੇ ਮਾਵਾਂ ਆਪਣੇ ਬੱਚਿਆਂ ਨਾਲ ਸਮਾਂ ਜ਼ਿਆਦਾ ਗੁਜ਼ਾਰਦੀਆਂ ਨੇ। ਰੋਜ਼ ਇਹ ਇੱਕ ਸੁਣਨ ਨੂੰ ਮਿਲਦਾ ਹੈ ਕਿ ਬੱਚੇ ਸਾਡੇ ਮੋਬਾਈਲ ਨਹੀਂ ਛੱਡ ਰਹੇ, ਬੱਚੇ ਮੋਬਾਈਲ ਤੇ ਟਾਈਮ ਦਿੰਦੇ ਆ। ਕਈ ਵਾਰੀ ਮਜਬੂਰੀ ਬਸ ਅਸੀਂ ਬੱਚੇ ਨੂੰ ਕਹਿੰਦੇ ਸਿਰਫ ਪੰਜ ਮਿੰਟ ਲਈ ਲੈ ਲਾ, ਉਸ ਤੋਂ ਬਾਅਦ ਮੋਬਾਈਲ ਤੇਰੇ ਕੋਲ। ਦਸ ਮਿੰਟ, ਅੱਧਾ ਘੰਟਾ ਹੋ ਜਾਂਦਾ, ਘੰਟੇ ਦੇ ਵਿੱਚ ਬੱਚੇ ਦੀ ਲਤ ਲੱਗ ਜਾਂਦੀ ਹੈ। ਇਹਦਾ ਇੱਕੋ ਤੇ ਇੱਕੋ ਹੀ ਹੱਲ ਮੋਬਾਈਲ ਨੂੰ ਛਡਾਉਣ ਦਾ ਕਿ ਸਾਨੂੰ ਆਪ ਪੜ੍ਹਨਾ ਪੈਣਾ।
ਚਾਹੇ ਉਹ ਬਾਬਾ ਸਾਹਿਬ ਦੀ ਕਿਤਾਬ ਹੋਵੇ, ਚਾਹੇ ਸਾਡੇ ਜੋਤੀ ਰਾਓ ਫੂਲੇ ਦੀ, ਸਾਡੇ ਬਾਕੀ ਰਹਿਬਰਾਂ ਦੀ ਆ। ਤੋ ਜਦੋਂ ਤੁਹਾਨੂੰ ਲੱਗਦਾ ਕਿ ਬੱਚੇ ਨੂੰ ਪੜ੍ਹਾਉਣ ਵੱਲ ਤੋਰਨਾ ਹੈ, ਤਾਂ ਸਭ ਤੋਂ ਪਹਿਲੀ ਗੱਲ ਸਾਡੇ ਲਈ ਇਹ ਹੋ ਜਾਂਦੀ ਹੈ ਕਿ ਸਾਨੂੰ ਖੁਦ ਨੂੰ ਪੜ੍ਹਨਾ ਪਵੇਗਾ, ਬੱਚੇ ਦੇ ਸਾਹਮਣੇ ਕਿਤਾਬ ਖੋਲ੍ਹਣੀ ਪਏਗੀ।
ਆਵੋ ਸਾਧ ਸੰਗਤ ਜੀ ਆਵੋ, ਜਿੰਨੀ ਸ਼ਰਧਾ ਖਾ ਕੇ ਜਾਵੋ, ਮੁਖੋਂ ਹਰ ਘਰ ਸੋਹੰਗ ਗਾਵੋ, ਸੇਵਕ ਜਿਸ ਦੇ ਦਰ ਦੇ ਆ। ਲੰਗਰ ਗੁਰੂ ਰਵਿਦਾਸ ਦਾ ਚੱਲਦਾ, ਅਸੀਂ ਤਾਂ ਸੇਵਾ ਕਰਦੇ ਆ। ਲੰਗਰ ਗੁਰੂ ਰਵਿਦਾਸ ਦਾ ਚੱਲਦਾ, ਅਸੀਂ ਤਾਂ ਸੇਵਾ ਕਰਦੇ ਆ। ਆਵੋ ਸਾਧ ਸੰਗਤ ਜੀ ਆਵੋ, ਜਿੰਨੀ ਸ਼ਰਧਾ ਖਾ ਕੇ ਜਾਵੋ। ਦਇਆ ਧਰਮ ਦੀ ਦਾਲ ਤੇ ਸਬਜ਼ੀ ਸ਼ਰਧਾ ਨਾਲ ਬਣਾਈ। ਸਤਿਆਂ ਤੇ ਸੰਤੋਖ ਦੀ ਰੋਟੀ ਧੁਰ ਦਰਗਾਹੋਂ ਆਈ। ਇੱਕ ਭੇਦ ਸੁਣਾਵਾਂ ਪੁੰਨ ਦਾ, ਇਹ ਪਾਣੀ ਅੰਮ੍ਰਿਤ ਪੁੰਨ ਦਾ, ਜੋ ਪੀਣੇ ਲਈ ਭਰਦੇ ਆ। ਲੰਗਰ ਗੁਰੂ ਰਵਿਦਾਸ ਦਾ ਚੱਲਦਾ, ਅਸੀਂ ਤਾਂ ਸੇਵਾ ਕਰਦੇ ਆ। ਲੰਗਰ ਗੁਰੂ ਰਵਿਦਾਸ ਦਾ ਚੱਲਦਾ, ਅਸੀਂ ਤਾਂ ਸੇਵਾ ਕਰਦੇ ਆ। ਆਵੋ ਸਾਧ ਸੰਗਤ ਜੀ ਆਵੋ, ਜਿੰਨੀ ਸ਼ਰਧਾ ਖਾ ਕੇ ਜਾਵੋ। ਭਾਗਾਂ ਵਾਲੇ ਜੀਵ ਜੋ ਚੱਲ ਕੇ ਲੰਗਰ ਦੇ ਵਿੱਚ ਆਂਦੇ।